ਹੁਣ ਮੇਰੇ ਨਾਲ ਮੇਰਾ ਭਾਣਜਾ ਵਾ ਸਕਾ ਮੁੰਡਾ ਗੋਲਡੀ ਸਿੱਧੂ USA, Boparai ਤੋਂ ਮਨਵੀਰ ਆ USA, ਹਰ ਦੁੱਖ ਦੇ ਸੁੱਖ ਦੇ ਖੜਦਾ। ਮੇਰੇ ਮਨਵੀਰ ਦੇ ਨਾਂ ਤੇ ਕਬੂਤਰ ਉੱਡਦੇ ਆ।
ਜੀ।
ਐਂਟਰੀਆਂ ਵੀ ਭਰ ਦਿੰਦਾ ਵਿਚਾਰਾ, ਬਦਾਮਾਂ ਨੂੰ ਵੀ ਪੈਸੇ ਦੇ ਦਿੰਦਾ ਉਹ। ਇਹ ਬੰਦਾ ਹੁਣ ਮੁੰਡਾ ਆ ਗਿਆ ਕੱਪੜੇ ਦਾ, ਲਵਪ੍ਰੀਤ ਕੁਲਾਰ।
ਹੁਣ ਆਇਆ?
ਹਾਂ, ਮੁੰਡਾ ਹੀ ਬੱਲੀ ਕੁਲਾਰ ਵਾਲਾ ਇੱਥੇ ਉਡਾਉਂਦਾ। ਲਵਪ੍ਰੀਤ ਵੀ ਉਹਨੂੰ ਤਕਰੀਬਨ ਵਧੀਆ ਬਾਜ਼ੀਆਂ ਦੇ ਇਨਾਮ ਵੀ ਦੇ ਦਿੰਦਾ ਵਾ, ਬਹੁਤ ਬੰਦਿਆਂ ਨਾਲ ਰਹਿ ਕੇ ਆਇਆ। ਜਿਵੇਂ ਮੱਸੀ ਨੀ ਪੱਥਰ ਚੱਟ ਕੇ ਮੁੜਦੀ, ਬਹੁਤ ਧੱਕੇ ਖਾ ਕੇ ਆਇਆ। ਮੈਂ ਉਹ ਬੰਦੇ ਦਾ ਫੈਨ ਕਿਵੇਂ ਹੋਇਆ, ਸੁਣ ਗੱਲ। ਕੁਆਲਿਟੀ ਕਿਸੇ 'ਚ ਵੀ ਹੋ ਸਕਦੀ ਆ, ਆਪ ਤੋਂ ਛੋਟੇ 'ਚ ਵੀ ਹੋ ਸਕਦੀ ਆ।
ਬਿਲਕੁਲ ਜੀ।
ਉਹਦੇ 'ਚ ਮੇਰੇ ਵਾਲੀ ਅੱਗ ਵਾ, ਮੈਂ ਆਪਦੇ ਆਪ ਨੂੰ ਦੇਖਦਾ ਉਹਦੇ 'ਚ, ਉਹ ਬੰਦੇ 'ਚ। ਕਿਉਂਕਿ ਹਲੇ ਹਰਮਨ ਦੀ ਉਮਰ ਛੋਟੀ ਹੈ, ਜ਼ਿੰਮੇਵਾਰੀਆਂ 'ਚ ਇਹਨੇ ਉਹ ਕਦੋਂ ਬਣਨਾ, ਉਹ ਬਣਿਆ ਬਣਾਇਆ ਵਾ। ਠੀਕ ਆ, ਉਹਦੇ 'ਚ ਇੰਨੀ ਅੱਗ ਵਾ, ਉਹ ਜਿਹੜੇ ਬੰਦੇ ਨਾਲ ਰਹਿੰਦਾ, ਬਹੁਤ ਸੀਨੀਅਰ ਖਿਡਾਰੀ ਨਾਲ ਰਹਿ ਕੇ ਆਇਆ ਵਾ ਸਾਲ ਸਾਲ, 2-2 ਸਾਲ। ਜਦੋਂ ਫਿਰ ਉਹਨਾਂ ਨਾਲ ਖੇਡ ਦੀ ਗੱਲ ਕਰਦੇ ਆ, ਜੇ ਜਿੰਨੀ ਕੁ ਉਹ ਗੱਲ ਕਰਦੇ, ਉਨੀ ਕੁ ਤਾਂ ਉਹ ਜਾਣਦਾ ਵਾ।
ਪਤਾ ਹੀ ਆ ਉਹਨੂੰ।
ਉਹ ਤਾਂ ਉਹ ਕਹਿੰਦਾ ਵੀ ਤੂੰ ਗਾਹਾਂ ਕੀ ਆ। ਜਿਵੇਂ ਮੈਂ ਆਪਦੇ ਆਪ ਨੂੰ, ਮੈਂ ਇੱਕ ਇੰਟਰਵਿਊ 'ਚ ਗੱਲ ਕਹੀ ਸੀ ਕਿ ਵੀ ਮੈਂ ਜਦੋਂ ਕਹਿੰਦਾ, ਅਗਲਾ ਕਹਿੰਦਾ ਮੱਸੀ ਪੱਥਰ ਚੱਟ ਕੇ ਮੁੜੀ ਆ। ਮੈਂ ਤਾਂ ਪੱਥਰ ਤੋਂ ਗਾਹਾਂ ਜਾ ਕੇ ਦੇਖਿਆ ਵੀ ਗਾਹਾਂ ਵੀ ਕੁਛ ਹੋਊਗਾ, ਪੱਥਰ ਚੱਟ ਕੇ ਮੁੜਨ ਦਾ ਹੀ ਕੰਮ, ਥੱਲੇ ਵੀ ਕੁਛ ਹੋਊਗਾ ਵੀ ਉਹ ਬੰਦਾ ਵਾ।
ਸੋਚ ਅਪਡੇਟ ਕਰਨੀ, ਮਤਲਬ ਅੱਗੇ ਵਧਣ ਦੀ ਗੱਲ ਆ।
ਉਹ ਬੰਦਾ ਵਾ, ਉਹ ਬੰਦਾ ਉਹ ਤੋਂ ਹਟ ਜਾਂਦਾ ਸੀ, ਮਗਰ ਕਿਸੇ ਹੋਰ ਖਿਡਾਰੀ ਨਾਲ ਜੁੜ ਜਾਂਦਾ ਸੀ ਉਹ।
ਓਕੇ।
ਉਹ ਕਰਦਾ ਕਰਦਾ ਇਸ ਤਰ੍ਹਾਂ ਹੀ ਮੇਰੇ ਤੱਕ ਆ ਗਿਆ। ਜਦੋਂ ਮੇਰੇ ਨਾਲ ਗੱਲਾਂ ਬਾਤਾਂ ਹੋਈਆਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਜੇ ਕੱਲ੍ਹ ਨੂੰ ਜੇ ਮੇਰੇ ਨਾਲ ਗੱਲ ਕਰਦਾ ਵਾ, ਤੂੰ ਮੈਨੂੰ ਵੀ ਕ੍ਰਾਸ ਕਰੇਗਾ?
ਓਕੇ।
ਮੈਂ ਵੀ ਹੁਣ ਠੋਕ ਭਰ ਕੇ ਤਾਂ ਆਪਾਂ ਭਾਂਡਾ ਲੈਣ ਲੱਗੇ ਵੀ ਖੜਕਾ ਕੇ ਦੇਖਦੇ ਆ।
ਇੱਥੇ ਮੈਂ ਵੀ ਇੱਕ ਗੱਲ ਦਾ ਜ਼ਿਕਰ ਹੋਰ ਕਰਨਾ, ਅੱਛਾ।
ਮੈਂ ਉਹਨੂੰ ਕਿਹਾ ਵੀ ਇਹ ਤਾਂ ਮਤਲਬ ਵੀ ਜਿਹੜੇ ਬੰਦੇ ਨਾਲ ਮੈਂ ਆਪਦੇ ਨਾਲ ਗੱਲ ਕਰਦਾ, ਅਗਲਾ ਕਹਿੰਦਾ ਬਾਈ ਇਹ 20 ਕੋਲ ਨਹੀਂ ਖੜਾ, ਤੇਰੇ ਕੋਲ ਕਿੱਥੇ ਖੜ ਜਾਊਗਾ? ਉਹ ਕਹਿੰਦਾ ਫਿਰ ਬਾਈ ਐਂ ਮੰਨ ਲਾ ਵੀ ਜਿਹੜੀਆਂ ਗੱਲਾਂ ਮੈਂ ਉਹਨਾਂ ਨਾਲ ਕਰ ਲਈਆਂ, ਉਹਨਾਂ ਕੋਲੇ ਜਿਹੜੀ ਗੱਲ ਦਾ ਜਵਾਬ ਨਹੀਂ ਸੀਗਾ, ਤੈਨੂੰ ਪਹਿਲੀ ਸੱਟ ਉਹ ਗੱਲ ਦਾ ਜਵਾਬ ਦੇ ਦਿੰਦਾ ਵੀ ਜਿਹੜਾ ਤੇਰਾ ਤਜਰਬਾ ਵਾ, ਤੇਰੀ ਐਕਸਪੀਰੀਅੰਸ ਵਾ, ਜਿੰਨਾ ਕੁਛ ਤੂੰ, ਮੈਂ ਕਹਿੰਦਾ ਮੇਰੇ ਡੈਡੀ ਨੇ ਗੱਲ ਕਹੀ ਆ ਵੀ ਹੁਣ ਤੂੰ ਭਟਕ ਨਾ, ਵੀ ਜੇ ਤੂੰ ਕੋਈ ਬਣਨਾ ਵੀ ਮੇਰੀ ਰਾਏ ਮੰਨਣਾ, ਕਿਉਂਕਿ ਡੈਡੀ ਵੀ ਮੈਨੂੰ ਜਾਣਦਾ, ਮੈਂ ਕੁਲਾਰਾਂ ਦਾ ਪਿੰਡ ਆ, ਮੈਂ ਕੁਲਾਰਾਂ ਕਵਾਲ ਦੇ ਘਰੇ ਰਹਿ ਕੇ ਕਬੂਤਰ ਵੀ ਉਡਾ ਕੇ ਆਇਆ।
ਓਕੇ।
ਉਹ ਮੈਨੂੰ ਚੰਗੀ ਤਰ੍ਹਾਂ ਸਾਰੇ ਜਾਣਦੇ ਆ। ਠੀਕ ਆ, ਉਹ ਮੁੰਡਾ ਬੱਲੀ ਆ ਕੁਲਾਰਾਂ ਵਾਲਾ, ਜਿਹੜੇ ਘਰੇ ਉਡਾਉਂਦਾ ਵਾ, ਉਹ ਵੀ ਮੈਨੂੰ ਚੰਗੀ ਤਰ੍ਹਾਂ ਜਾਣਦਾ। ਦੇਖ ਪਰਖ ਕੇ ਆਪਣੇ ਕੋਲੇ ਆਇਆ ਤੇ ਆਪਾਂ ਵੀ ਟੰਗਾ ਕੇ ਦੇਖਿਆ। ਉਹਨੂੰ ਮੈਨੂੰ ਕਈ ਮਹੀਨੇ ਹੋ ਗਏ ਫੋਨ ਕਰਦੇ ਨੂੰ। ਕਹਿੰਦਾ ਦੱਸ ਕਿੰਨੇ ਪੈਸੇ ਪਾਵਾਂ ਉਸਤਾਦ ਤੈਨੂੰ? 1 ਰੁਪਈਆ ਨਹੀਂ ਕੁਲਦੀਪ ਸਿੰਘ ਲਿਆ।
ਇਹ ਬਾਹਰ ਆ ਮੁੰਡਾ?
ਕੈਨੇਡਾ ਵਾ।
ਓਕੇ।
ਉਹਨੇ ਕਿਸੇ ਤੋਂ ਬੱਚੇ ਲੈਣ ਜਾਣੇ ਸੀਗੇ, ਪਰ ਅੱਗੇ ਮੁੱਲ ਲੈ ਕੇ ਉਡਾਉਂਦੇ, ਹਰੇਕ ਸਾਲ ਮੁੱਲ ਲੈਂਦੇ ਨੇ ਉਹ ਕਬੂਤਰ, ਉਹ ਉਡਾ ਲੈਂਦੇ ਆ, ਬਣਾਉਂਦੇ ਬਣਾਉਂਦੇ ਨੇ, ਅਗਲੇ ਸਾਲ ਫਿਰ ਵੀ ਲੈ ਲੈਂਦੇ ਆ। ਮੇਰੇ ਤੋਂ ਉਹਨੇ ਤਿੰਨ ਬੱਚੇ ਮੰਗੇ, ਮੈਂ ਉਹਨੂੰ ਪੰਜ ਦੇ ਤੇ। ਕਹਿੰਦਾ ਪੈਸੇ? ਮੈਂ ਕਿਹਾ ਪੈਸਾ ਤੇਰੇ ਤੋਂ ਨਹੀਂ ਕੋਈ ਲੈਣਾ। ਕਹਿੰਦਾ ਮੈਂ ਤੇਰੀ ਇਸ ਗੱਲ ਤੇ ਫਿਦਾ ਹਾਂ, ਜਿਹੜਾ ਬੰਦੇ ਨਾਲ ਮੈਂ ਗੱਲ ਕਰਦਾ, ਅਗਲਾ ਕਹਿੰਦਾ ਸੀ ਮੈਨੂੰ 2 ਲੱਖ ਪਾ ਦੇ, ਮੈਨੂੰ ਤਿੰਨ ਪਾ ਦੇ, ਮੇਰਾ ਦੁੱਖ ਦੇ ਸੁੱਖ ਦੇ ਵੀ ਖੜ ਜੀਂ। ਕਹਿੰਦਾ ਅਗਲਾ ਡਿਮਾਂਡ ਕਰਦਾ ਸੀਗਾ, ਤੇਰੀ ਕੋਈ ਡਿਮਾਂਡ ਨਹੀਂ ਗੀ। ਮੈਂ ਕਿਹਾ ਮੈਂ ਬੰਦਿਆਂ ਨਾਲ ਵਰਤਦਾ ਵਾਂ, ਡਿਮਾਂਡਾਂ ਤਾਂ ਬੰਦੇ ਦੀਆਂ ਸਾਰੀ ਉਮਰ ਮੁੱਕਦੀਆਂ ਨਹੀਂ। ਤੂੰ ਮੈਨੂੰ ਇੱਕ ਦਿਨ 2 ਲੱਖ ਦੇ ਦੇਂਗਾ, ਮੇਰਾ ਵਰਤਿਆ ਜਾਊਗਾ, ਫਿਰ ਵੀ ਮੇਰੀ ਜ਼ਿੰਦਗੀ ਲੰਘੂਗੀ। ਮੈਂ ਫਿਰ ਤਾਂ ਮੈਂ ਪਰਵਾਹ ਕਾਹਤੋਂ ਨਹੀਂ ਕਰਦਾ ਕੁਲਦੀਪ ਤਕੜੇ ਬੰਦਿਆਂ ਦੀ। ਠੀਕ ਆ, ਮੇਰੇ ਕੋਈ ਸਿੱਟੇ ਮਾਰਨ ਵਾਲਾ ਕੰਮ ਨਹੀਂਗਾ, ਲੈਪ ਲੈਪ ਮੈਂ ਨਹੀਂ ਕਰਦਾ, ਪਾਲਸਾਂ ਮੈਂ ਨਹੀਂ ਮਾਰਦਾ। ਹਾਂ, ਜਿੰਨੇ ਜੋਗਾ ਮੈਂ ਸੱਚਾ ਵਾਂ, ਝੂਠ ਨਹੀਂ ਬੋਲਦਾ, ਜਮਾਂ ਖੜੂੰਗਾ ਨੰਗਾ ਚਿੱਟਾ ਹੋ ਕੇ ਕਬੂਤਰਬਾਜ਼ੀ 'ਚ ਵੀ।
ਜੀ।
ਉਹ ਬੰਦਾ ਜੇ ਕਿਤੇ ਮੇਰੇ ਨਾਲ ਸਹੀ ਰਿਹਾ ਨਾ, ਆਉਣ ਵਾਲੇ ਟਾਈਮ ਦਾ ਸਟਾਰ ਹੋਊਗਾ। ਅੱਜ ਦੀ ਮੇਰੀ ਗੱਲ ਲਿਖ ਕੇ ਰੱਖ ਲੈ।
ਮਾਲਕ
ਲਵਪ੍ਰੀਤ ਕੁਲਾਰ, ਹਾਂ, ਆਉਂਦੇ ਸਾਲ ਨੂੰ ਜੇ ਕਿਤੇ ਆ ਗਿਆ ਨਾ ਇੰਡੀਆ, ਉਹ ਬਾਜ਼ੀਆਂ ਛੱਡੂਗਾ ਨਾ, ਉਹਦਾ ਵੱਖਰਾ ਹੀ ਨਾਂ ਹੋਊਗਾ, ਇੰਨੀ ਅੱਗ ਆ ਉਹ ਬੰਦੇ 'ਚ।
ਬਹੁਤ ਚੰਗੀ ਗੱਲ ਆ ਜੀ। ਇੱਕ ਇਹ